ਫਰਕ ਤਾਂ ਬਹੁਤ ਗੱਲਾਂ ਨਾਲ ਪੈਂਦਾ, ਰੌਲਾ ਤਾਂ ਵੀ ਲੋਕ ਸਮਝਣ ਕਿ ਫਰਕ ਕਿਵੇਂ ਪੈਂਦਾ ਹੈ, ਵਾਤਾਵਰਨ 'ਚ ਫਰਕ ਕਿਵੇਂ ਪੈਂਦਾ ਹੈ, ਧਰਤੀ ਹੇਠਲਾ ਪਾਣੀ ਉੱਪਰ ਕਿਵੇਂ ਆਉਂਦਾ ਤੇ ਅੱਜ ਸਾਡਾ ਕੀ ਸਮਾਜ ਦੇ ਪ੍ਰਤੀ ਕੀ ਫਰਜ਼ ਬਣਦਾ। ਅੱਜ ਮੈਂ ਸਮਝਦਾ ਮਾਤਾ ਪਿਤਾ ਦੀ ਯਾਦ 'ਚ ਹੀ ਅਸੀਂ ਇੱਕ ਬੂਟਾ ਲਾ ਦਈਏ ਤੇ ਜਿੱਥੇ ਛਾਂਦਾਰ ਦਰਖਤਾਂ ਦਾ ਆਪਦਾ ਮੁੱਲ ਹੈ, ਫਲਦਾਰ ਦਰਖਤਾਂ ਦਾ। ਅਸੀਂ ਬਾਜ਼ਾਰੋਂ ਤਾਂ ਆੜੂ ਖਰੀਦਣ ਤੁਰ ਪੈਂਦੇ ਹਾਂ, ਜੇ ਕਿਤੇ ਆੜੂਆਂ ਦਾ ਬੂਟਾ ਘਰੇ ਲਾ ਲਈਏ, ਅਮਰੂਦਾਂ ਦਾ ਘਰੇ ਲਾ ਲਈਏ, ਜਾਮਣ ਲੱਗੀ ਹੈ, ਜਿੰਨੀਆਂ ਮਰਜ਼ੀ ਖਾਈ ਜਾਵੇ, ਕੋਈ ਕੋਈ ਰੋਕਦਾ ਥੋੜ੍ਹਾ। ਤੇ ਜਾਂ ਉੱਥੋਂ ਮੁੱਲ ਲੈ ਕੇ ਉਹ ਡੱਬੇ ਜਿਹੇ 'ਚ ਖੜਕਾ ਕੇ ਦਿੰਦੇ ਆ, ਉਹ ਜ਼ਿਆਦਾ ਸਵਾਦ ਲੱਗਦੇ, ਨਾਲੇ ਮਹਿੰਗੀਆਂ ਲੈਂਦੇ ਆ। ਤੇ ਜ਼ਰੂਰ ਸਾਨੂੰ ਆਪੋ ਆਪਣੇ ਘਰਾਂ ਦੇ ਵਿੱਚ, ਖਾਸ ਕਰਕੇ ਪਿੰਡਾਂ 'ਚ ਤਾਂ ਜ਼ਰੂਰ, ਸ਼ਹਿਰਾਂ ਵਾਲਿਆਂ ਦੀ ਮਜਬੂਰੀ ਹੈ, ਤੇ ਅਸੀਂ ਜ਼ਰੂਰ ਫਲਦਾਰ ਬੂਟੇ ਲਾਈਏ, ਛਾਂਦਾਰ ਬੂਟੇ ਲਾਈਏ। ਛਾਂਦਾਰ ਬੂਟਿਆਂ ਥੱਲੇ ਬੈਠ ਕੇ ਸਾਡੇ ਮਹਾਨ ਗੁਰੂਆਂ ਨੇ ਗੁਰਬਾਣੀ ਦੀ ਰਚਨਾ ਕੀਤੀ ਹੈ। ਛਾਂਦਾਰ ਬੂਟਿਆਂ ਦਾ ਇੱਕ ਆਪਣਾ ਅਹਿਮੀਅਤ ਆ। ਅੱਜ ਇੱਥੇ ਤੁਸੀਂ ਦੇਖਿਆ, ਅੱਜ ਬੂਟੇ ਵੰਡੇ ਵੀ ਜਾ ਰਹੇ ਨੇ, ਬੂਟੇ ਲਾਏ ਵੀ ਜਾ ਰਹੇ ਨੇ। ਉੱਥੇ ਨਾਲ ਦੀ ਨਾਲ ਅਸੀਂ ਵਿਚਾਰਾਂ ਹੋ ਰਹੀਆਂ ਨੇ। ਇੱਥੇ ਸਹਿਣਸ਼ੀਲਤਾ ਦੀ ਗੱਲ ਹੋ ਰਹੀ ਹੈ, ਇੱਥੇ ਸਹਿਜ ਦੀ ਗੱਲ ਹੋ ਰਹੀ ਹੈ, ਇੱਥੇ ਸਮਾਜਿਕ ਕੁਰੀਤੀਆਂ ਦੀ ਗੱਲ ਹੋ ਰਹੀ ਹੈ, ਇੱਥੇ ਸਾਡੇ ਗੌਰਵਮਈ ਇਤਿਹਾਸ ਦੀ ਗੱਲ ਹੋ ਰਹੀ ਹੈ। ਡਾਕਟਰ ਹਰਸ਼ਿੰਦਰ ਕੌਰ ਪਟਿਆਲੇ ਵਾਲੇ ਉਹ ਪੁੱਜ ਰਹੇ ਨੇ ਇੱਥੇ, ਡਾਕਟਰ ਸਵਰਾਜ ਸਿੰਘ ਜੀ ਪੁੱਜ ਚੁੱਕੇ ਨੇ ਤੇ ਅਸੀਂ ਸਾਰੇ ਇੱਥੇ ਇਹ ਵਿਚਾਰਾਂ ਸੁਣ ਰਹੇ ਹਾਂ ਤੇ ਇਹ ਇੱਥੇ ਸਾਰੇ ਵਿਚਾਰਾਂ ਕਰ ਰਹੇ ਹਾਂ ਕਿ ਆਓ ਆਪਾਂ ਸਾਰੇ ਮਿਲ ਕੇ ਅਜਿਹੇ ਸਮਾਗਮ ਉਲੀਕੀਏ, ਇੱਕ ਮੁਹਿੰਮ ਚਲਾਈਏ ਕਿ ਹਰ ਸਕੂਲ ਦੇ ਵਿੱਚ, ਹਰ ਪਿੰਡ ਦੇ ਵਿੱਚ ਸਾਡੀਆਂ ਪੰਚਾਇਤਾਂ, ਸਾਡੇ ਸਕੂਲ, ਸਾਡੇ ਕਾਲਜ ਦੀਆਂ ਕਮੇਟੀਆਂ, ਅਸੀਂ ਸਾਰੇ ਉਪਰਾਲਾ ਕਰੀਏ ਤਾਂ ਕਿ ਇੱਕ ਅਸੀਂ ਪੰਜਾਬ ਦੇ ਵਿੱਚ ਹਰਿਆਵਲ, ਹਰਿਆਲੀ ਲਿਆਉਣ ਦੇ ਲਈ ਇੱਕ ਵੱਡਾ ਰੋਲ ਅਦਾ
ਬਾਬਾ ਜੀ, ਕਿੰਨੇ ਕੁ ਬੂਟੇ ਲਗਾ ਦਿੱਤੇ ਗਏ ਅੱਜ?
ਅਸੀਂ ਇੱਥੇ ਅੱਜ 500 ਬੂਟਾ ਹੈ। ਲਖਵਿੰਦਰ ਸਿੰਘ ਜੀ, ਇਹਨਾਂ ਦੀ ਵਾਈਫ ਕੱਲ੍ਹ ਦੇ ਲੱਗੇ ਹੋਏ ਨੇ ਸੇਵਾ ਦੇ ਵਿੱਚ। ਇਹਨਾਂ ਦੇ ਸਾਸੂ ਮਾਂ, ਤੁਸੀਂ ਦੇਖੋ ਸਾਰਾ ਪਰਿਵਾਰ ਲੱਗਿਆ ਹੋਇਆ।
ਕੀ ਲੱਗਦਾ ਜੇ ਬੂਟੇ ਲੱਗੇ ਹੋਣ, ਏਸੀਆਂ ਪੱਖਿਆਂ ਦੀ ਲੋੜ?
ਮੈਂ ਸਮਝਦਾ ਏਸੀ ਤਾਂ ਇਹਦੇ ਮੁਕਾਬਲੇ 'ਚ ਕੁਝ ਵੀ ਨਹੀਂ ਹੈ। ਇਹਦਾ ਮੁੱਲ ਪਛਾਣਨ ਦੀ ਲੋੜ ਆ। ਜਿਹੜਾ ਤੁਸੀਂ ਕਹਿੰਦੇ ਹੋ ਫਰਕ ਤਾਂ ਪੈਂਦਾ ਹੈ, ਤੇ ਫੇਰ ਹੀ ਫਰਕ ਪੈਂਦਾ ਜੇ ਏਸੀ ਨੂੰ ਹਟਾ ਕੇ ਬੂਟਿਆਂ ਦੀ ਛਾਂ ਦਾ ਆਨੰਦ ਮਾਣਾਂਗੇ, ਫੇਰ ਹੀ ਫਰਕ ਪੈਂਦਾ।
ਬਿਮਾਰੀਆਂ ਤੋਂ ਬਚਾਅ।